ਰਾਜਾ ਵੜਿੰਗ ਹੈ, ਉਹ ਇੱਕ ਵਿਵਾਦਤ ਲੀਡਰ ਹੈ। ਉਹ ਆਪਦੇ ਆਪ ਨੂੰ ਮੀਡੀਆ ਦੇ ਵਿੱਚ ਤੇ ਲਾਈਮਲਾਈਟ ਤੇ ਰੱਖਣ ਲਈ ਕੁਝ ਵੀ ਕਹਿ ਸਕਦਾ ਹੈ।
ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। congress ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਰਾਜਾ ਵੜਿੰਗ ਲਾਈਮਲਾਈਟ ਦਾ ਬਹੁਤ ਭੁੱਖਾ ਆਦਮੀ ਹੈ, ਮੈਂ ਇਹ ਓਪਨਲੀ ਕਹਿ ਰਿਹਾ।
ਉਹ ਤਾਂ ਪੰਜਾਬ ਦੇ ਪ੍ਰਧਾਨ ਨੇ, ਦੂਸਰੀ ਗੱਲ ਉਹ ਲੁਧਿਆਣਾ ਤੋਂ ਐਮਪੀ ਨੇ, ਉਦਾਂ ਹੀ ਮੀਡੀਆ ਉਹਨਾਂ ਨੂੰ ਕਵਰ ਕਰਦਾ, ਉਹ ਕਿਉਂ ਇਹ ਚੀਜ਼ਾਂ ਕਰਨਗੇ ਲਾਈਮਲਾਈਟ ਲਿਆਉਣ ਲਈ?
ਤੋ ਜਿਹੜਾ ਰਾਜਾ ਵੜਿੰਗ ਹੈ, ਜਿਹੜਾ ਕਰਨ ਬੁਰਜ ਉੱਥੋਂ ਇਲੈਕਸ਼ਨ ਲੜ ਰਿਹਾ ਨਾ, ਉਹ ਪ੍ਰਤਾਪ ਸਿੰਘ ਬਾਜਵਾ ਦਾ ਆਦਮੀ। ਉਹਨਾਂ ਦੀ ਕੋਸ਼ਿਸ਼ ਹੈ ਕਿ ਆਪ ਦਾ ਜਿਹੜਾ ਓਪੋਨੈਂਟ ਖੜਾ, ਤਾਂ ਹੀ ਮੈਂ ਰਾਣਾ ਗੁਰਜੀਤ ਦੀ ਗੱਲ ਕੀਤੀ ਕਿ ਸੈਲਫਿਸ਼ ਪ੍ਰਧਾਨ, ਇਹ ਸ਼ਬਦ ਵਰਤੇ ਸੀ। ਸੈਲਫਿਸ਼ ਪ੍ਰਧਾਨ ਇਸ ਕਰਕੇ ਕਿਹਾ ਜਾਂਦਾ ਕਿ ਦੂਜੇ ਗਰੁੱਪ ਨੂੰ ਢਾਹ ਲਾਉਣ ਦੇ ਲਈ ਉਹ ਕਿਸੇ ਹੱਦ ਤੱਕ ਵੀ ਗਿਰ ਸਕਦਾ ਉਹ ਆਦਮੀ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਤੇ। ਦੋਸਤੋ, ਤਰਨ ਤਾਰਨ ਦੀ ਚੁਣਾਵ ਨੂੰ ਲੈ ਕੇ ਜਿੱਥੇ ਉਫਾਨ ਤੇ ਹੈ, ਉੱਥੇ ਹੀ ਤਰਨ ਤਾਰਨ 'ਚ ਘਟਨਾ ਹੁੰਦੀ ਹੈ। ਘਟਨਾ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਕਿਸੇ ਜਾਤੀ ਵਿਸ਼ੇਸ਼ ਉੱਤੇ ਟਿੱਪਣੀ ਹੁੰਦੀ ਹੈ, ਉਸ ਟਿੱਪਣੀ ਨੂੰ ਲੈ ਕੇ ਬੜੀ ਕਿਰਿਆ ਪ੍ਰਤੀਕਿਰਿਆ ਹੁੰਦੀ ਹੈ। ਬਿਲਕੁਲ ਜੀ, ਰਾਜਾ ਵੜਿੰਗ ਜੀ ਬੂਟਾ ਸਿੰਘ ਜੀ ਨੂੰ ਲੈ ਕੇ ਕੋਈ ਟਿੱਪਣੀ ਕਰਦੇ ਨੇ, ਜਿਸ ਟਿੱਪਣੀ ਨੂੰ ਲੈ ਕੇ ਉਹਨਾਂ ਉੱਤੇ ਕਈ ਵਿਪਕਸ਼ੀ ਦਲ ਵਾਰ ਕਰਦੇ ਨੇ ਜਾਂ ਕਹਿੰਦੇ ਨੇ ਕਿ ਇਹ ਟਿੱਪਣੀ ਸਹੀ ਨਹੀਂ ਹੈ, ਗਲਤ ਹੈ। ਉਸੇ ਲੜੀ ਦੇ ਤਹਿਤ ਇਸ ਵਿਸ਼ੇ 'ਚ ਗੱਲ ਕਰਨ ਲਈ ਜਿੱਥੇ ਅਸੀਂ ਜੁੜੇ ਹਾਂ, ਜੋ ਸ਼ਖਸ ਸਾਡੇ ਨਾਲ ਜੁੜੇ ਨੇ, Pritpal Singh Baliawal ਸਾਡੇ ਨਾਲ ਜੁੜੇ ਨੇ, ਭਾਰਤੀ ਜਨਤਾ ਪਾਰਟੀ ਤੇ ਸਪੋਕਸ ਪਰਸਨ ਨੇ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਸਰ, ਇੱਕ ਟਿੱਪਣੀ ਕੀਤੀ ਹੈ, ਤੁਹਾਨੂੰ ਪਹਿਲੇ ਦ੍ਰਿਸ਼ਟੀਕੋਣ ਨਾਲ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਟਿੱਪਣੀ ਨੂੰ?
ਦੇਖੋ ਜੀ, ਜਿਹੜਾ ਰਾਜਾ ਵੜਿੰਗ ਹੈ ਉਹ ਇੱਕ ਵਿਵਾਦਤ ਲੀਡਰ ਹੈ। ਉਹ ਆਪਦੇ ਆਪ ਨੂੰ ਮੀਡੀਆ ਦੇ ਵਿੱਚ ਤੇ ਲਾਈਮਲਾਈਟ ਤੇ ਰੱਖਣ ਲਈ ਕੁਝ ਵੀ ਕਹਿ ਸਕਦਾ ਹੈ। ਉਹਦਾ ਇਕੱਲਾ ਇਹੀ ਵਿਵਾਦਤ ਬੋਲ ਨਹੀਂ, ਜਦੋਂ ਗਿੱਦੜਬਾਹਾ ਦੀ ਇਲੈਕਸ਼ਨ ਸੀਗੀ ਤਾਂ ਉਹਨੇ ਇੱਕ ਲਿਪਸਟਿਕਾਂ ਵਾਲਾ ਬਿਆਨ ਦਿੱਤਾ ਸੀ ਕਿ ਮੇਰੀ ਘਰ ਵਾਲੀ ਸੁਰਖੀ ਬਿੰਦੀ ਲਾ ਕੇ ਨਿਕਲ ਜਾਊ, ਠੀਕ ਹੈ। ਉਸ ਤੋਂ ਬਾਅਦ ਲੁਧਿਆਣਾ ਦੀ ਇਲੈਕਸ਼ਨ ਆਈ, ਉੱਥੇ ਚਰਨਜੀਤ ਚੰਨੀ ਨੇ ਵੀ ਦਿੱਤਾ ਸੀਗਾ, ਜਦੋਂ ਇਹਨਾਂ ਨੇ ਡਿਵਾਈਡੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਸੀ ਹਿੰਦੂ ਤੇ ਜੱਟ ਦੇ ਵਿੱਚ, ਜੱਟ ਸਿੱਖਾਂ ਦੇ ਵਿੱਚ। ਉਦੋਂ ਬਾਅਦ ਲੁਧਿਆਣਾ ਦੀ ਇਲੈਕਸ਼ਨ ਆਪਾਂ ਕਵਰ ਕੀਤੀ ਹੈ, ਇੱਥੇ ਕਿੰਨਾ ਕੁਝ ਹੁੰਦਾ ਰਿਹਾ। ਜਿਹੜੇ ਇਹਨਾਂ ਦੇ ਲੀਡਰ ਨੇ ਰਾਣਾ ਗੁਰਜੀਤ, ਉਹਨਾਂ ਨੇ ਰਾਜਾ ਵੜਿੰਗ ਨੂੰ ਸੈਲਫਿਸ਼ ਪ੍ਰਧਾਨ ਦੱਸਿਆ ਸੀ। ਸੋ ਹੁਣ ਜਦੋਂ ਦੀ ਇਹ ਇਲੈਕਸ਼ਨ ਅਨਾਉਂਸ ਹੋਈ ਆ, ਉਸ ਦਿਨ ਤੋਂ ਹੀ ਰਾਜਾ ਵੜਿੰਗ ਦੀ ਕੋਈ ਨਾ ਕੋਈ ਐਸੀ ਵਿਵਾਦਤ ਟਿੱਪਣੀ ਆਉਂਦੀ ਰਹੀ। ਪਹਿਲਾਂ ਉਹਨੇ ਖਾਲਿਸਤਾਨ ਵਾਲੀ ਗੱਲ ਲੈ ਕੇ ਆਂਦੀ, ਖਾਲਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਡਿਵਾਈਡੇਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਲੋਕਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ, ਜਦੋਂ ਕਿ ਉੱਥੇ ਐਸੀ ਕੋਈ ਗੱਲ ਨਹੀਂ ਹੈਗੀ। ਫਿਰ ਉਹਦਾ ਬਿਆਨ ਆਉਂਦਾ ਕਿ ਚਿੱਟੇ ਤੇ ਭੁੱਕੋ ਦਾ ਬਦਲ, ਨਸ਼ੇ ਦਾ ਬਦਲ, ਅਸੀਂ ਸਾਡੀ ਸਰਕਾਰ ਆਈ ਤਾਂ ਅਫੀਮ ਤੇ ਪੋਸਤ ਲੈ ਕੇ ਆਵਾਂਗੇ, ਭੁੱਕੀ ਲੈ ਕੇ ਆਵਾਂਗੇ, ਯਾਨੀ ਨਸ਼ੇ ਦਾ ਬਦਲ ਨਸ਼ੇ ਦੇ ਤੌਰ ਦੇ ਵਿੱਚ ਦਿੱਤਾ ਗਿਆ। ਫਿਰ ਇਹ ਜਿਹੜਾ ਬੂਟਾ ਸਿੰਘ ਜੀ ਨੂੰ ਲੈ ਕੇ ਆਇਆ ਸਟੇਟਮੈਂਟ ਕਿ ਉਹ ਇੱਕ ਸੀਰੀ ਸੀ।
ਰੰਗ ਭੇਦ ਦੀ ਗੱਲ ਕੀਤੀ ਗਈ, ਉਹਨਾਂ ਦੀ ਜਮਾਤ ਦੀ ਗੱਲ ਕੀਤੀ ਗਈ, ਜਦੋਂ ਕਿ ਬੂਟਾ ਸਿੰਘ ਇਹਨਾਂ ਪਰਿਸਥਿਤੀ ਦੇ ਵਿੱਚ ਕਦੀ ਰਹੇ ਹੀ ਨਹੀਂ।
ਨਹੀਂ ਬਲੀਆਵਾਲ ਸਾਹਿਬ, ਮੈਂ ਤੁਹਾਨੂੰ ਇੱਕ ਮੇਰੀ ਇੱਕ ਗੱਲ ਸੁਣ ਲਓ।
ਮੈਂ ਉਸ
ਤੁਸੀਂ ਕਹਿ ਰਹੇ ਹੋ ਕੋਈ ਉਹ ਲਾਈਮ ਲਾਈਟ ਲਈ ਆਉਣ ਲਈ ਉਹਨਾਂ ਨੂੰ ਕੀ ਲੋੜ ਹੈ? ਉਹ ਤਾਂ ਪੰਜਾਬ ਦੇ ਪ੍ਰਧਾਨ ਨੇ, ਦੂਸਰੀ ਗੱਲ ਉਹ ਲੁਧਿਆਣਾ ਤੋਂ ਐਮਪੀ ਨੇ, ਉੱਦਾਂ ਹੀ ਮੀਡੀਆ ਉਹਨਾਂ ਨੂੰ ਕਵਰ ਕਰਦਾ, ਉਹ ਕਿਉਂ ਇਹ ਚੀਜ਼ਾਂ ਕਰਨਗੇ ਲਾਈਮ ਲਾਈਟ ਲਈ ਆਉਣ ਲਈ?
ਰਾਜਾ ਵੜਿੰਗ ਲਾਈਮਲਾਈਟ ਦਾ ਬਹੁਤ ਭੁੱਖਾ ਆਦਮੀ ਹੈ, ਮੈਂ ਓਪਨਲੀ ਕਹਿ ਰਿਹਾ। ਉਹਦਾ ਰੀਜ਼ਨ ਇਹ ਹੈ, ਹੁਣ ਲਾਈਮਲਾਈਟ ਕਿਸ ਚੀਜ਼ ਦੀ ਹੈ? ਇੱਕ ਨੈਗੇਟਿਵਿਟੀ, ਨੈਗੇਟਿਵ ਪੋਲਿਟਿਕਸ, ਇੱਕ ਪੋਜ਼ਿਟਿਵ ਪੋਲਿਟਿਕਸ। ਕੀ ਤੁਹਾਨੂੰ ਪ੍ਰਤਾਪ ਸਿੰਘ ਬਾਜਵਾ ਦਾ ਕੋਈ ਨੈਗੇਟਿਵ ਸਟੇਟਮੈਂਟ ਦਿਖੀ ਉਦਣ ਦੀ, ਤਿੰਨ ਦਿਨ ਦੀ, ਜਦੋਂ ਦੀ ਆਹ ਤਰਨ ਦੀ ਇਲੈਕਸ਼ਨ ਚੱਲਦੀ ਪਈ ਹੈ? ਨਹੀਂ ਦਿਖੀ ਨਾ। ਕੋਈ ਵਿਵਾਦਿਤ ਬਿਆਨ ਤਾਂ ਨਹੀਂ ਨਾ ਦਿੱਤਾ ਉਹਨਾਂ ਨੇ, ਕਿਉਂਕਿ ਉਹ ਕੈਂਡੀਡੇਟ ਉਹਨਾਂ ਦਾ ਵਾ। ਜਿਹੜੀ ਧੜੇਬੰਦੀ ਹੈ ਨਾ congress ਪਾਰਟੀ ਦੀ, ਉਹ ਬਹੁਤ ਕੁਝ ਕਰਵਾਉਂਦੀ ਹੈ।
ਤੁਸੀਂ ਤੁਸੀਂ ਸਿੱਧਾ ਸਿੱਧਾ ਕੁਐਸਚਨ ਕਰ ਰਹੇ ਹੋ ਕਿ ਰਾਜਾ ਵੜਿੰਗ ਉਹਨਾਂ ਨੂੰ ਹਰਾਉਣਾ ਚਾਹੁੰਦੇ ਨੇ, ਇਹੀ ਤੁਸੀਂ ਕਹਿ ਰਹੇ ਹੋ ਨਾ ਕਿ ਧੜੇਬੰਦੀ ਤਾਂ
ਨਹੀਂ, ਮੈਂ ਫਿਰ ਮੈਂ ਤਾਂ ਸ਼ਰੇਆਮ ਕਹਿ ਰਿਹਾ ਜੀ, ਧੜੇਬੰਦੀ ਕਰਕੇ ਲੁਧਿਆਣਾ ਇਲੈਕਸ਼ਨ ਤੁਸੀਂ ਆਪਾਂ ਕਵਰ ਕੀਤੀ ਹੈ ਨਾ, ਧੜੇਬੰਦੀ ਦਿਖੀ ਨਾ ਇੱਥੇ।
ਉਹਨਾਂ ਨੇ ਮਾਫੀ ਮੰਗ ਲਈ ਹੈ। ਜੇ ਅਗਰ ਬੂਟਾ ਸਿੰਘ ਜੀ ਦੀ ਗੱਲ ਕਰੀਏ, ਮਾਫੀ ਮੰਗ ਲਈ ਹੈ।
ਕੱਲ ਨੂੰ ਕੋਈ ਵੀ ਕੁੱਲ ਕਰਕੇ ਕੋਈ ਤੁਹਾਡਾ ਗਲਾਵਾਂ ਫੜ ਕੇ ਤੁਹਾਡੇ ਦੋ ਚਪੇੜਾਂ ਲਾ ਦੇ, ਕੋਈ ਕੁਝ ਕਰ ਦੇ, ਕਿ ਆਪਾਂ ਕਹਿ ਦਈਏ ਸਾਡੇ ਤੋਂ ਗਲਤੀ ਹੋ ਗਈ, ਆਪਾਂ ਬਖਸ਼ ਦਾਂਗੇ ਜੀ? ਹੁਣ ਤਾਂ ਉਹਨਾਂ ਦੇ ਪਰਿਵਾਰ ਨੇ ਨਹੀਂ ਮੰਨੀ ਮਾਫੀ, ਲੋਕੀ ਕਿਵੇਂ ਮੰਨ ਲੈਣਗੇ? ਇੱਕ ਰੁਤਬਾ ਰਿਹਾ ਬੂਟਾ ਸਿੰਘ ਜੀ ਉਹਨਾਂ ਦਾ, ਸਾਡੇ ਓਪੋਨੈਂਟ ਪਾਰਟੀ ਦੇ ਸੀਗੇ, ਪਰ ਇੱਕ ਰੁਤਬਾ ਰਿਹਾ, ਦੇਸ਼ ਦੇ ਗ੍ਰਹਿ ਮੰਤਰੀ ਰਹੇ ਨੇ। ਤੋਂ ਜਿਹੜਾ ਰਾਜਾ ਵੜਿੰਗ, ਜਿਹੜਾ ਕਰਨ ਬੁਰਜ ਉੱਥੋਂ ਇਲੈਕਸ਼ਨ ਲੜ ਰਿਹਾ ਨਾ, ਉਹ ਪ੍ਰਤਾਪ ਸਿੰਘ ਬਾਜਵਾ ਦਾ ਆਦਮੀ ਹੈ। ਤੇ ਉਹਨਾਂ ਦੀ ਕੋਸ਼ਿਸ਼ ਹੈ ਕਿ ਆਪ ਦਾ ਜਿਹੜਾ ਓਪੋਨੈਂਟ ਧੜਾ, ਤਾਂ ਹੀ ਮੈਂ ਰਾਣਾ ਗੁਰਜੀਤ ਦੀ ਗੱਲ ਕੀਤੀ ਕਿ ਸੈਲਫਿਸ਼ ਪ੍ਰਧਾਨ, ਇਹ ਸ਼ਬਦ ਵਰਤੇ ਸੀ। ਸੈਲਫਿਸ਼ ਪ੍ਰਧਾਨ ਇਸ ਕਰਕੇ ਕਿਹਾ ਜਾਂਦਾ ਕਿ ਦੂਜੇ ਗਰੁੱਪ ਨੂੰ ਢਾਹ ਲਾਉਣ ਦੇ ਲਈ ਉਹ ਕਿਸੇ ਹੱਦ ਤੱਕ ਵੀ ਗਿਰ ਸਕਦਾ ਉਹ ਆਦਮੀ। ਐਸਾ ਆਦਮੀ ਹੈ ਰਾਜਾ ਵੜਿੰਗ, ਕਿਉਂਕਿ ਸਾਡਾ ਯੂਥ congress ਦਾ ਸਾਥੀ ਰਿਹਾ, ਮੈਂ ਵੀ congress 'ਚ ਰਿਹਾ, ਸਾਡੇ ਨਾਲ ਸੀ ਤੇ ਸਾਨੂੰ ਉਹਦੀ ਆਦਤ ਦਾ ਪਤਾ ਹੈ। ਇਸ ਕਰਕੇ ਕਹਿ ਰਿਹਾ ਕਿ ਉਹ ਵਿਵਾਦਿਤ ਬਿਆਨ ਦਿੰਦਾ, ਲੋਕਾਂ ਦੇ ਵਿੱਚ ਸਪੇਸ ਲੈਂਦੀ ਹੈ। ਤੁਸੀਂ ਕਿਹਾ ਕਿ ਉਹ ਪ੍ਰਧਾਨ ਆ, ਉਹ ਵੈਸੇ ਉਹਨੂੰ ਉਹਦੀਆਂ ਖਬਰਾਂ ਚੱਲ ਜਾਂਦੀਆਂ, ਪਰ ਕੀ ਉਹਦੀ ਕਹੀ ਹੋਈ ਗੱਲ ਹਰ ਰੋਜ਼ ਚੱਲਦੀ ਹੈ? ਜੋ ਉਹਦੀ ਕਹੀ ਹੋਈ ਵਿਵਾਦਿਤ ਗੱਲ ਹਰ ਰੋਜ਼ ਚੱਲਦੀ ਹੈ। ਜਿਵੇਂ ਮੈਂ ਉਹ ਸੁਰਖੀ ਬਿੰਦੀ ਵਾਲੀ ਗੱਲ ਦੱਸੀ ਹੈ, ਉਹਨੇ ਆਪਦੀ ਘਰਵਾਲੀ ਦਾ ਉਸ ਵੇਲੇ ਪ੍ਰਚਾਰ ਚੱਲਦਾ ਸੀ ਤੇ ਸਾਰਾ ਦਿਨ ਟੀਵੀ ਚੈਨਲ ਤੇ ਤੁਸੀਂ ਲੋਕ ਸਾਨੂੰ ਆ ਕੇ ਸਵਾਲ ਪੁੱਛਣ ਲੱਗ ਗਏ ਸੀ। ਜੇ ਵਿਵਾਦਿਤ ਗੱਲਾਂ ਨਾ ਕਰੇ ਤੁਸੀਂ ਸਾਨੂੰ ਕਿੱਥੋਂ ਪੁੱਛੋਗੇ?
ਨਹੀਂ ਨਹੀਂ, ਤੁਸੀਂ ਇਲੈਕਸ਼ਨ ਦੇਖੋ ਜੀ, ਇਲੈਕਸ਼ਨ ਚੱਲ ਰਹੇ ਨੇ, ਕਿਤੇ ਨਾ ਕਿਤੇ ਤੁਸੀਂ ਮੌਕੇ ਤੇ ਚੌਕਾ ਮਾਰ ਰਹੇ ਹੋ।
ਮੈਂ ਉਹੀ ਗੱਲ
ਤੁਸੀਂ ਕਹਿ ਰਹੇ ਹੋ ਤਰਨ ਤਾਰਨ ਦੇ ਇਲੈਕਸ਼ਨ ਨੇ ਢਾਹ ਕਰਨੀ ਹੈ ਇਹਨਾਂ ਨੂੰ, ਹੁਣ ਇਸ ਚੀਜ਼ ਨੂੰ ਆਪਾਂ ਹਾਈਲਾਈਟ ਕਰੀ ਜਾਈਏ ਕਰੀਏ। ਠੀਕ ਹੈ, ਮਾਫੀ ਮੰਗ ਲਈ ਹੈ, ਕਿਉਂਕਿ ਜਿਹੜੇ ਇੱਥੇ ਦੇ ਐਮਐਲਏ ਨੇ ਲੁਧਿਆਣਾ ਦੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਉਹਨਾਂ ਦੇ ਪਰਿਵਾਰ ਵਾਲੇ ਨੇ, ਸਾਬਕਾ ਐਮਐਲਏ ਵੈਦ ਸਾਹਿਬ, ਉਹ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੀ ਸ਼ਾਇਦ ਪੋਤੀ ਹੈ ਖਰੇ ਕੌਣ ਭਾਂਜੀ, ਉਹਨਾਂ ਨੇ ਮਾਫ ਕਰਤਾ, ਉਹਨਾਂ ਨੇ ਕਹਿਤਾ।
S C S T act ਦੇ ਵਿੱਚ ਮੇਰੇ ਹਿਸਾਬ ਨਾਲ ਫਿਰ ਜਿੰਨੇ ਵੀ ਕੇਸ ਦਰਜ ਹੋਏ ਆ ਹੁਣ ਤੱਕ ਪੰਜਾਬ ਦੇ ਵਿੱਚ, ਜਿੰਨੇ ਸਾਰੇ ਮੁਜਰਮ ਹੋਣਗੇ ਉਸ ਦੇ 'ਚ, ਉਹ ਸਾਰੇ ਮਾਫੀ ਮੰਗ ਲੈਂਦੇ ਆ ਜੀ। ਇਹੀ ਗੱਲ ਕਹੀ ਹੋਊਗੀ ਉਹਨਾਂ ਨੇ, ਜਾਤੀ ਸੂਚਕ ਸ਼ਬਦ ਹੀ ਗਿਆ ਹੋਣਾ ਨਾ, ਫਿਰ ਉਹ ਸਾਰਿਆਂ ਨੂੰ ਮਾਫ ਕਰ ਦੇਣਾ ਚਾਹੀਦਾ। ਜੇ ਤੁਹਾਡੇ ਅਨੁਸਾਰ ਇਹ ਗੱਲ ਠੀਕ ਹੈ, ਮਾਫੀ ਮੰਗਣਾ ਹੀ ਬਹੁਤ ਕਾਫੀ ਹੈ, ਤਾਂ ਫਿਰ ਸਾਰੇ ਮਾਫ ਹੋ ਜਾਣਗੇ। ਹੁਣ ਤਾਂ ਉਹਨਾਂ ਹੁਣ
ਨਹੀਂ, ਮੈਂ ਦੇਖੋ, ਮੇਰੀ ਬੇਨਤੀ ਸੁਣੋ, ਜਿਹੜੇ ਇੱਥੇ ਦੇ ਇੱਕ ਬਿਆਨ ਦਿੱਤਾ ਸੀਗਾ।
arvind kejriwal ਨੇ ਮਜੀਠੀਆ ਸਾਹਿਬ ਨੂੰ ਲੈ ਕੇ, ਬਾਅਦ 'ਚ ਉਹਨਾਂ ਨੇ ਲਿਖਤ ਮਾਫੀ ਮੰਗ ਲਈ, ਉਹਨਾਂ ਨੇ ਮਾਫ ਕਰਤਾ ਜੀ। ਤੁਸੀਂ ਤੁਸੀਂ ਪ੍ਰਕਰਨ ਇਹ ਸੁਣਿਆ ਹੀ ਹੋਣਾ ਹੈ। ਆਪਣੇ ਸਿੱਖਾਂ ਦਾ ਕਿਰਦਾਰ ਇਦਾਂ ਦਾ ਕਿ ਕੋਈ ਅਗਰ ਮਾਫੀ ਮੰਗੇ ਤਾਂ ਆਪਾਂ ਗੁਰੂਆਂ ਨੇ ਸਾਨੂੰ ਕਿਹਾ ਕਿ ਮਾਫ ਕਰ ਦਿੱਤਾ।
ਦੋ ਚੀਜ਼ ਦੋ ਦੋ ਚੀਜ਼ਾਂ ਨੇ। arvind kejriwal ਦੀ ਮਾਫੀ ਜਿਹੜੀ ਮੰਗੀ ਆ ਲਿਖਣ ਦੇ ਵਿੱਚ, ਉਹ ਇੱਕ ਮਾਨਹਾਨੀ ਦਾ ਮੁਕੱਦਮਾ ਸੀ। ਇਹ ਐਸਸੀ ਐਸਟੀ ਐਕਟ ਦਾ ਮੁਕੱਦਮਾ ਹੈ। ਦੋ ਚੀਜ਼ਾਂ ਨੇ। ਉਹਨਾਂ ਦੇ ਪਰਿਵਾਰ ਨੇ ਦਰਜ ਕਰਵਾਇਆ, ਬੂਟਾ ਸਿੰਘ ਦੇ ਬੇਟੇ ਨੇ ਦਰਜ ਕਰਵਾਇਆ, ਉਹਦੇ ਪਰਿਵਾਰ ਨੇ ਦਰਜ ਕਰਵਾਇਆ। ਜਦੋਂ ਉਹੀ ਮਾਫ ਕਰਨ ਨੂੰ ਨਹੀਂ ਤਿਆਰ, ਤੇ ਮੈਂ ਤੁਸੀਂ ਕੌਣ ਹੁੰਦੇ ਆ ਉਹਨੂੰ ਮਾਫ ਕਰਨ ਵਾਲੇ? ਠੀਕ ਹੈ। ਉਸ ਭਾਵਨਾ ਨਾਲ ਜੁੜੇ ਹੋਏ ਲੋਕਾਂ ਨੇ ਪ੍ਰੋਟੈਸਟ ਕੀਤੇ ਆ, ਪੂਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਹੋਏ ਆ। ਮਾਫੀ ਤਾਂ ਕੁਝ ਵੀ ਕਹਿ ਕੇ, ਗਾਲ ਕੱਢ ਕੇ ਵੀ ਮਾਫੀ ਮੰਗੀ ਜਾ ਸਕਦੀ ਹੈ, ਪਰ ਪਹਿਲਾਂ ਤਾਂ ਗਾਲ ਕੱਢੀ ਆ ਨਾ ਜੀ, ਫਿਰ ਉਹਦੀ ਸਜ਼ਾ ਵੀ ਭੁਗਤਣੀ ਪੈਂਦੀ ਹੈ। ਇਹ ਆਪਣਾ ਲਾਅ ਹੈ, ਆਪਣਾ ਕਾਨੂੰਨ ਹੈ ਦੇਸ਼ ਦਾ। ਸੋ ਉਸ ਕਾਨੂੰਨ ਦੇ ਤਹਿਤ ਜਿਹੜਾ ਰਾਜਾ ਵੜਿੰਗ ਉਹ ਦੋਸ਼ੀ ਹੈ ਤੇ ਹਮੇਸ਼ਾ ਉਹ ਵਿਵਾਦਿਤ ਬਿਆਨ ਦਿੰਦਾ। ਵਿਵਾਦਿਤ ਬਿਆਨ ਅਲੱਗ-ਅਲੱਗ ਕਿਸਮ ਦੇ ਹੁੰਦੇ ਨੇ ਉਹਦੇ, ਕਿ ਉਹ ਲੋਕਾਂ ਦੇ ਵਿੱਚ ਜੋਸ਼ ਭਰਨ ਦੀ ਕੋਸ਼ਿਸ਼ ਕਰਦਾ। ਖਾਂਸੀ ਦੀ ਦਵਾਈ ਵੀ ਇੱਕ ਵਾਰ ਆਈ ਸੀ, ਯਾਦ ਹੋਊਗਾ ਤੁਹਾਨੂੰ, ਉੱਥੇ ਜਾ ਕੇ ਤੁਹਾਨੂੰ ਲੋਕਾਂ ਨੂੰ ਖਾਂਸੀ ਦੀ ਦਵਾਈ ਨਹੀਂ ਪਿਲਾਈ ਲੱਗਦੀ, ਉਹ ਵੀ ਆ ਗਿਆ। ਫਿਰ ਮੋਰਲ ਕੋਡ ਆਫ ਕੰਡਕਟ ਦੇ ਉਹ ਕੀ ਕਹਿੰਦੇ ਆ, ਬੜੀ ਯਾਰ ਉਲੰਘਣਾ ਕਰਦੇ ਆ। ਐਸਸੀ ਕਮਿਸ਼ਨ ਨੇ ਉਹਨੂੰ ਤੜੀ ਪਾਰ ਕਰਨ ਤੱਕ ਦੇ ਵੀ ਗੱਲ ਕਹਿਤੀ। ਛੋਟੀ ਗੱਲ ਨਹੀਂ ਹੋਈ, ਦੇਸ਼ ਦੇ ਗ੍ਰਹਿ ਮੰਤਰੀ ਰਹੇ ਆ, ਕਿਉਂਕਿ ਚਲੋ ਬੂਟਾ ਸਿੰਘ ਨਾਲ ਜੋ congress ਨੇ ਕੀਤਾ, ਉਹਨਾਂ ਨੇ ਇੱਥੋਂ ਤੱਕ ਕਹਿਤਾ ਸੀ ਮੈਂ congress ਨਹੀਂ ਛੱਡਣੀ, ਚਾਹੇ ਮੇਰੀ ਜਾਨ ਲੈ ਲਓ। ਜਦੋਂ ਉਹਨਾਂ ਦਾ ਇੱਕ ਵਿਵਾਦ ਹੋਇਆ ਸੀ, ਸੋਨੀਆ ਗਾਂਧੀ ਨੇ ਉਹਨਾਂ ਨੂੰ ਜਲੀਲ ਕੀਤਾ ਸੀ ਉਸ ਟਾਈਮ। ਅੱਜ ਦੀ ਤਰੀਕ ਜਿਹੜੀ ਭਾਵਨਾ ਇੱਕ congress ਪਾਰਟੀ ਦੇ ਪ੍ਰਧਾਨ ਦੀ ਹੈ, ਦਲਿਤ ਸਮਾਜ ਦੇ ਪ੍ਰਤੀ ਹੈ, ਜਿਹੜੀ ਹੇਟ ਗੱਲ ਹੈ, ਤੇ ਉਹਨੂੰ ਇਹੀ ਚੀਜ਼ ਲੱਗਦੀ ਹੈ ਕਿ ਬੰਦੇ ਯਾਰ ਇਹ ਕੰਮ ਕਰਨ ਜੋਗੇ ਆ।
ਬਲੀਆ ਸਾਹਿਬ, ਮੇਰੀ ਬੇਨਤੀ ਸੁਣੋ, ਦਲਿਤ ਸਮਾਜ ਨੂੰ ਤੁਸੀਂ ਕਿਹਾ ਮਾਫੀ ਲਾਇਕ ਨਹੀਂ ਹੈ।
ਮੈਂ ਉਹ ਗੱਲ ਕਰ ਰਿਹਾ।
ਤੁਹਾਡੇ ਵੀ ਗ੍ਰਹਿ ਮੰਤਰਾਲੇ ਵਿੱਚ ਅਮਿਤ ਸ਼ਾਹ ਨੇ ਇੱਕ ਬਿਆਨ ਦਿੱਤਾ ਸੀਗਾ ਲੋਕ ਸਭਾ ਵਿੱਚ, ਜਿੱਥੇ ਉਹਨਾਂ ਦਾ ਵੀ ਬੜਾ ਪ੍ਰੋਟੈਸਟ ਹੋਇਆ ਸੀ ਕਿ ਅਸੀਂ ਅੰਬੇਡਕਰ ਅੰਬੇਡਕਰ ਇੰਨਾ ਜਪ ਰਹੇ ਹਾਂ, ਜੇ ਰਾਮ ਰਾਮ ਜਪੀਏ ਤਾਂ ਕਿਤੇ ਨਾ ਕਿਤੇ ਸਾਨੂੰ ਰਾਮ ਮਿਲ ਜਾਵੇ। ਉਸ ਚੀਜ਼ ਨੂੰ ਲੈ ਕੇ ਫਿਰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ, ਮੈਨੂੰ ਉਹ ਸਟੇਟਮੈਂਟ ਨਹੀਂ ਯਾਰ, ਪਰ ਜਦੋਂ ਰਾਮ ਦਾ ਨਾਮ ਤਾਂ ਭਗਵਾਨ ਦਾ ਨਾਮ ਹੈ ਨਾ ਜੀ।
ਬੜਾ ਵਿਰੋਧ ਹੈ ਪੰਜਾਬ 'ਚ ਉਸ ਚੀਜ਼ ਨੂੰ ਲੈ ਕੇ ਜੀ।
ਵਿਰੋਧ ਤਾਂ ਬਹੁਤ ਚੀਜ਼ਾਂ ਦਾ ਹੁੰਦਾ ਹੈ। ਇੱਥੇ ਅੰਬੇਦਕਰ ਸਾਹਿਬ ਦੀਆਂ ਮੇਰੀ ਦੋ ਨਹੀਂ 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 ਐਸੀ ਉੱਥੇ ਉਹਨਾਂ ਨੇ ਕੋਈ ਜਾਤੀ ਸੂਚਕ ਸ਼ਬਦ ਤਾਂ ਨਹੀਂ ਵਰਤਿਆ ਅੰਬੇਦਕਰ ਸਾਹਿਬ ਨੂੰ।
ਨਹੀਂ, ਮੈਂ ਮੈਂ ਇਹ ਦੋਹਰਾ ਮਾਪਦੰਡ ਨਹੀਂ, ਉੱਥੇ ਵੀ ਐਸਸੀ ਤੇ ਇੱਥੇ ਵੀ ਐਸਸੀ, ਮੇਰਾ ਉਹ ਕਹਿਣ ਦਾ ਮਤਲਬ ਹੈ।
ਅੰਬੇਦਕਰ ਜੀ ਦੀ ਜਿੰਨੀ ਅਸੀਂ ਕਰਦੇ ਹੈਗੇ ਆ, ਸਨਮਾਨਤਾ ਰੱਖਦੇ ਆ, ਸਾਰਾ ਕੁਝ ਰੱਖਦੇ ਆ, ਅਸੀਂ ਤਾਂ ਨਹੀਂ ਕੁਝ ਜਿਹੜੇ ਸ਼ਬਦ ਵਰਤੇ ਆ ਰਾਜਾ ਵੜਿੰਗ ਨੇ, ਉਹ ਗ੍ਰਹਿ ਮੰਤਰੀ ਨੇ ਤਾਂ ਵਰਤੇ ਨਹੀਂ ਸ਼ਾਇਦ। ਜੇ ਵਰਤੇ ਹੁੰਦੇ ਤਾਂ ਇੱਥੇ ਬਹੁਤ ਬਵਾਲ ਹੋ ਜਾਂਦਾ। ਸੋ ਇਹ ਗੱਲਾਂ ਅਲੱਗ ਨੇ। ਇੱਕ ਆਪਦੇ ਮੂੰਹੋਂ ਇੱਕ ਵਾਰ ਨਹੀਂ, ਗਲਤੀ ਹੁੰਦੀ ਹੈ ਇੱਕ ਵਾਰ। ਰਾਜੇ ਵੜਿੰਗ ਨੇ ਇਹ ਗੱਲ ਪੰਜ ਵਾਰ ਆਖੀ ਹੈ, ਪੰਜ ਵਾਰ, ਪੰਜ ਵੀਡੀਓਜ਼ ਮੈਂ ਸੇਮ ਲੈਂਗੁਏਜ ਦੀਆਂ ਅਲੱਗ-ਅਲੱਗ ਜਗ੍ਹਾ ਦੀਆਂ ਦੇ ਦਊਂਗਾ ਤੁਹਾਨੂੰ, ਜਿੱਥੇ ਉਹਨੇ ਬਾਰ-ਬਾਰ ਜਾਣ ਕੇ ਇੱਕ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਉਹਦੀ ਮਾਨਸਿਕਤਾ ਹੈ, ਇਹ ਮਾਨਸਿਕਤਾ ਦਾ ਪ੍ਰਤੀਕ ਹੈ। ਜ਼ਰੂਰੀ ਗੱਲ ਥੋੜਾ ਸੀ ਆਪਾਂ ਬੂਟਾ ਸਿੰਘ ਦਾ ਐਗਜ਼ਾਮਪਲ ਜੇ ਕਹਿ ਦਿੰਦੇ, ਇੱਕ ਸਰਦਾਰ ਸੀ, ਦਲਿਤ ਸਮਾਜ ਤੋਂ ਆਉਂਦੇ ਸੀ, ਉਹਨਾਂ ਨੂੰ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਗਿਆ।
ਉਹ ਫਿਰ ਬਾਅਦ ਚ ਇਹ ਵੀ ਤਾਂ ਕਹਿ ਰਹੇ ਨੇ ਮੇਰੇ ਪਿਤਾ ਸਮਾਨ ਨੇ, ਮੈਂ ਮਾਫੀ ਮੰਗਦਾ, ਹੋ ਸਕਦਾ ਮੇਰੇ ਤੋਂ ਗਲਤੀ ਹੋ ਗਈ ਹੋਵੇ, ਤੇ ਉਹਨੇ ਬਾਅਦ ਚ ਉਹਨਾਂ ਨੇ ਕੀ ਗੱਲ ਕਹੀ ਹੈ।
ਪਿਤਾ ਸਮਾਨ, ਉਹ ਪਹਿਲਾਂ ਦਾੜੀ ਪੱਟ ਦੋ, ਫਿਰ ਬਾਅਦ ਚ ਮਾਫੀ ਮੰਗ ਲਓ।
ਇਹ ਵੀ ਨਹੀਂ ਨਾ ਚੱਲਦੀ ਹੈਗੀ, ਪਿਓ ਦੀ ਦਾੜੀ ਪੱਟ ਕੇ ਬਾਅਦ ਚ ਮਾਫੀ ਮੰਗੀ ਜਾਂਦਾ, ਇਹ ਨਹੀਂ ਨਾ ਚੱਲਦਾ।
ਨਹੀਂ, ਉਹ ਤਾਂ ਉਹ ਤਾਂ ਇਹ ਤਾਂ ਕਹਿ ਰਹੇ ਨੇ bjp ਹੋ ਗਈ, ਚਾਹੇ akali dal ਹੋ ਗਿਆ, ਚਾਹੇ aam aadmi party ਹੋ ਗਈ, ਤਾਂ ਰਾਜਨੀਤਿਕ ਇੱਕ ਲਾਹਾ ਲੈਣ ਲਈ ਜ਼ਿਆਦਾ ਇਸ ਚੀਜ਼ ਨੂੰ ਰੌਲਾ ਪਾ ਰਹੇ ਨੇ।
ਬੇਸਿਕਲੀ ਅਸੀਂ ਕਹਿ ਰਹੇ ਹਾਂ, ਸਾਡੀ ਗੱਲ ਛੱਡੋ, ਜਦੋਂ ਉਹਨਾਂ ਦੇ ਪਰਿਵਾਰ ਨੂੰ ਇਸ ਗੱਲ ਦੀ ਠੇਸ ਲੱਗੀ, ਐਫ ਆਈ ਆਰ ਕਿਹਦੇ ਵੱਲੋਂ ਹੋਈ ਹੈ? ਪਰਿਵਾਰ ਵੱਲੋਂ ਹੋਈ ਹੈ। ਪਰਿਵਾਰ ਨੇ ਐਫ ਆਈ ਆਰ ਦਰਜ ਕਰਵਾਈ ਹੈ, ਉਹਨਾਂ ਦੇ ਪਰਿਵਾਰ ਨੂੰ ਵੀ ਠੇਸ ਲੱਗੀ। ਜਿਹੜਾ ਇੱਕ ਮਹਾਨ ਰਾਜਨੀਤਿਕ ਰਿਹਾ, ਮੇਰੇ ਹਿਸਾਬ ਨਾਲ ਛੇ ਤੋਂ ਸੱਤ ਵਾਰ ਉਹ ਐਮ ਪੀ ਰਹੇ ਨੇ, ਦੇਸ਼ ਦੇ ਗ੍ਰਹਿ ਮੰਤਰੀ ਰਹੇ ਨੇ, ਹੋਰ ਕਈ ਪੋਜੀਸ਼ਨਸ ਤੇ ਰਹੇ ਨੇ, ਉਹਨਾਂ ਦਾ ਅਪਮਾਨ ਉਹਨਾਂ ਦੇ ਪਰਿਵਾਰ ਨੂੰ ਵੀ ਲੱਗਿਆ ਤੇ ਸਮਾਜ ਨੂੰ ਵੀ ਲੱਗਿਆ। ਤਾਂ ਸਮਾਜ ਦੇ ਲੋਕ ਖੜੇ ਹੋਏ ਨੇ, ਉਸ ਦੇ ਵਿੱਚ Akali, Bhajpa, Aam Aadmi Party, even Congress ਦੇ ਵਿੱਚ ਇਹ ਆਵਾਜ਼ ਉੱਠੀ ਕਿ ਜਿਹੜੇ ਰਾਜੇ ਵੜਿੰਗ ਦੀ ਸਟੇਟਮੈਂਟ ਆ ਉਹ ਗਲਤ ਹੈਗੀ ਆ। ਉਹਨਾਂ ਦੇ ਕਈ ਬੰਦਿਆਂ ਨੇ ਵੀ ਇਹ ਗੱਲ ਕਹੀ ਆ, ਜ਼ਰੂਰ ਬਚਾਅ ਦੇ ਲਈ ਵੀ ਆਏ ਹੋਣਗੇ ਬਥੇਰੇ ਜਾਣੇ, ਬਥੇਰੇ ਜਾਣੇ ਕਹਿੰਦੇ ਹੋਏ ਨਹੀਂ ਪ੍ਰਧਾਨ ਜੀ ਨੇ ਮਾਫੀ ਮੰਗ ਲਈ, ਫਿਰ ਤਾਂ S C S C act ਹੀ ਖਤਮ ਹੋ ਜਾਊਗਾ। ਆਪਾਂ ਗਾਲ ਕੱਢਤੀ, ਅਪਸ਼ਬਦ ਬੋਲਤੇ, ਬਾਅਦ ਚੋਂ ਮਾਫੀ ਮੰਗ ਲਈ, ਸਾਰੇ ਕੇਸ ਸੋਲਵ ਨੇ। ਬੜਾ ਸੌਖਾ ਤਰੀਕਾ ਜੀ। ਫਿਰ ਐਂ ਮਾਫੀਆਂ ਨਾਲ ਛੁੱਟਣ ਲੱਗੇ, ਫਿਰ ਦੇਸ਼ 'ਚ ਕਾਨੂੰਨ ਨਾਮ ਦੀ ਲੋੜ ਨਹੀਂ ਹੈਗੀ।
ਚਲੋ, ਮਿਹਰਬਾਨੀ ਜੀ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਕਿਤੇ ਨਾ ਕਿਤੇ ਇਹ ਪ੍ਰੋਗਰਾਮ ਜਦੋਂ ਚੱਲੂਗਾ, ਵਿਚਾਰਧਾਰਾ ਤੁਸੀਂ ਸਾਂਝੀ ਕਰਨੀ ਹੈ। ਇੱਕ ਗੱਲ ਹੋਰ ਦੱਸੀ ਹੈ, ਇਹ ਰਾਜਨੀਤਿਕ ਮੁੱਦਾ ਬਣਾਇਆ ਜਾ ਰਿਹਾ ਹੈ ਜਾਂ ਬਣਿਆ ਹੈ, ਇਹ ਤੁਸੀਂ ਦੱਸਣਾ ਹੈ, ਕਿਉਂਕਿ ਤੁਸੀਂ ਲੋਕਤੰਤਰ 'ਚ ਮਤਦਾਤਾ ਹੋ, ਮਤਦਾਨ ਤੁਸੀਂ ਕਰਨਾ ਹੈ। ਕਿਉਂਕਿ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਕੋ ਇਲੈਕਸ਼ਨ ਨੇ ਤੇ ਅੰਮ੍ਰਿਤਸਰ ਗੁਰੂਆਂ, ਪੀਰਾਂ ਤੇ ਫਕੀਰਾਂ ਦੀ ਤਰਨ ਤਾਰਨ ਵੀ ਧਰਤੀ ਹੈ। ਉਸ ਧਰਤੀ ਦੇ ਲੋਕ, ਮਾਝੇ ਦੇ ਲੋਕ ਕਹਿੰਦੇ ਨੇ ਜੋ ਫੈਸਲਾ ਕਰਦੇ ਨੇ ਉਹ ਸਾਰਿਆਂ ਨੂੰ ਮੰਨਣਾ ਹੋਊਗਾ। ਉਹਨੇ ਦੇਖਾਂਗੇ ਆਉਣ ਵਾਲਾ ਟਾਈਮ ਗਿਆਰਾਂ ਤਾਰੀਖ ਤੋਂ ਬਾਅਦ ਕੀ ਫੈਸਲਾ ਆਤਾ। ਬਲੀਵਾਲ ਸਾਹਿਬ ਨੇ ਇੱਕ ਵਾਰ ਫਿਰ ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਡੇ ਨਾਲ ਗੱਲ ਕੀਤੀ। ਪ੍ਰੋਗਰਾਮ ਚੱਲੂਗਾ ਤੇ ਆਪਣੀ ਬਿਲਕੁਲ ਵਿਚਾਰਧਾਰਾ ਸਾਡੀ ਸਾਂਝੀ ਕਰਿਓ।